ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਚੱਲੇ ਆਂ ਸ੍ਰੀ ਫ਼ਤਹਿਗੜ੍ਹ ਸਾਹਿਬ ਤੇ ਚੱਲਦੇ ਆਂ ਕਿ ਆਪਾਂ ਗੱਡੀ ਲੈ ਜਾਂਦੇ ਆ ਤੇ ਫਿਰ ਆਪਾਂ ਰਾਹ ਚੋਂ ਗੱਡੀ ਚੇਂਜ ਕਰਾਂਗੇ। ਤੇ ਹੁਣ ਆਪਾਂ ਤੇਲ ਪਵਾਇਆ ਹੈਗਾ, ਗੱਡੀ ਹੋ ਗਈ ਆਪਣੀ ਗਰਮ ਤੇ ਦੇਖਦੇ ਆਂ। ਚੱਲ ਹੁਣ ਆਪਾਂ ਚੱਲਦੇ ਆਂ। ਲਓ ਵੀ ਮਿੱਤਰੋ, ਗੱਡੀ ਗਰਮ ਹੋ ਗਈ ਕਹਿੰਦੇ, ਗਰਮ ਕਰਤੀ ਹੈ ਨਾ ਨਵੇਂ ਡਰਾਈਵਰ ਨੇ। ਜਾਣਦਾ ਟੱਕਣਿਆਂ ਦਾ ਨਹੀਂ ਤਾਂ ਆਉਂਦਾ ਹੈ
ਨਾ ਨਾ, ਕੱਢੂ ਸਾਰਾ ਪਾਣੀ।
ਸਾਰਾ, ਫਿਰ ਆ ਤੱਕਣੀਆਂ ਖੋਲ ਹੀ ਦੇਗਾ ਜਮਾ ਦੇ। ਪਾਣੀ ਦਾ ਚੱਲ ਪਿਆ ਥੱਲੇ
ਭੈਣ ਤੇਰਾ ਪੀਲਾ ਪੀਲੇ ਨਿਕਲਿਆ ਓਏ।
ਉਹ ਜੀ, ਪਾਣੀ ਪਾਤਾ ਕਹਿੰਦੇ। ਕਿੰਨਾ ਕੁ ਪਊ ਪਾਣੀ? ਥੋੜਾ ਜਿਹਾ ਹੋਰ ਪਊ। ਤਾਂ ਫਿਰ ਚੱਲਦੇ ਆ ਮਿੱਤਰੋ ਆਪਾਂ ਫਿਰ। ਮਿੱਤਰੋ ਚੱਲ ਪਏ ਹੁਣ ਆਪਾਂ ਤੇ ਜਾਈ ਜਾਂਦੇ ਆਪਾਂ, ਫਿਰ ਆਪਾਂ ਗੱਡੀ ਚੇਂਜ ਕਰ ਲਾਂਗੇ ਉੱਥੇ ਜਾ ਕੇ। ਦੋ ਬੰਦੇ ਆਪਣੇ ਨਾਲ ਹੋਰ ਆਉਣਗੇ। ਮਿੱਤਰੋ ਆਪਾਂ ਚੱਲ ਪਏ ਸੀਗੇ ਤੇ ਦੂਜੀ ਗੱਡੀ 'ਚ ਬਹਿ ਗਏ ਤੇ ਹੁਣ ਚੱਲਦੇ ਆਪਾਂ, ਦਿਖਾਉਣਾ ਤੁਹਾਨੂੰ ਗਾਹਾਂ। ਮਿੱਤਰੋ ਆਪਾਂ ਗੁਰੂ ਘਰ 'ਚ ਮੱਥਾ ਟੇਕ ਕੇ ਆ ਗਏ ਸੀਗੇ ਤੇ ਹੁਣ ਆਪਾਂ ਚੱਲਦੇ ਆਂ ਗਾਹਾਂ ਸ਼੍ਰੀ ਫ਼ਤਹਿਗੜ੍ਹ ਸਾਹਿਬ ਨੂੰ। ਤੇ ਜੇ ਆਪਾਂ ਮੱਥਾ ਟੇਕ ਲਿਆ, ਦੂਜੇ ਮੁੰਡੇ ਆਪਣੇ ਟੇਕੀ ਜਾਂਦੇ ਆ ਤੇ ਚੱਲਦੇ। ਲਓ ਜੀ, ਆਪਾਂ ਚੱਲ ਪਏ ਸੀ ਮੱਥਾ ਟੇਕ ਕੇ ਤੇ ਹੁਣ ਚੱਲਦੇ ਆਂ ਸ਼੍ਰੀ ਫ਼ਤਹਿਗੜ੍ਹ ਸਾਹਿਬ ਨੂੰ ਤੇ ਦਿਖਾਉਣਾ ਤੁਹਾਨੂੰ। ਲਓ ਵੀ ਮਿੱਤਰੋ, ਨਗਰ ਕੀਰਤਨ ਨਿਕਲੀ ਜਾਂਦਾ ਦੇਖੋ ਸ਼ਹਿਰ 'ਚ, ਦੇਖੋ ਤੁਸੀਂ। ਉਸ 'ਚ ਵਾਹਿਗੁਰੂ। ਦੇਖੋ ਜੀ, ਪਤਾ ਨਹੀਂ ਕਿਹੜੇ ਪਿੰਡ ਆ ਮਿੱਤਰੋ, ਨਗਰ ਕੀਰਤਨ ਨਿਕਲੀ ਜਾਂਦਾ ਦੇਖੋ ਤੁਸੀਂ, ਦਿਖਾਉਂਦੇ ਆ ਤੁਹਾਨੂੰ। ਲਓ ਦੇਖੋ ਮਿੱਤਰੋ, ਉਨਾਹਠ ਗਿਆਰਾਂ। ਲਓ ਜੀ, ਆ ਗਏ ਆਪਾਂ ਜੋਤੀ ਸਰੂਪ ਗੁਰਦੁਆਰਾ। ਮਿੱਤਰੋ ਆਪਾਂ ਆ ਗਏ ਤੇ ਪਰਨਾ ਬੰਨ ਲਿਆ ਆਪਾਂ ਦਮਾਲਾ ਤੇ ਹੁਣ ਆਪਾਂ ਟੇਕਦੇ ਹਾਂ ਮੱਥਾ। ਆ ਜੋਤੀ ਸਰੂਪ ਗੁਰਦੁਆਰਾ ਆ ਗਿਆ ਤੇ ਚਲੋ ਕਰਾਉਣਾ ਤੁਹਾਨੂੰ ਵੀ ਦਰਸ਼ਨ, ਟੇਕਦੇ ਹਾਂ ਮੱਥਾ ਆਪਾਂ, ਚੱਲਦੇ ਹਾਂ। ਲਓ ਜੀ, ਆਪਾਂ ਮੱਥਾ ਟੇਕ ਲਿਆ ਅੰਦਰ ਤੇ ਆਹ ਦੇਖੋ ਸਰੋਵਰ ਤੇ ਹੁਣ ਟੇਕਦੇ ਹਾਂ ਮੱਥਾ। ਤੇ ਹੁਣ ਆਪਾਂ ਚੱਲਦੇ ਹਾਂ ਮਿੱਤਰੋ ਠੰਡੇ ਬੁਰਜ 'ਚ, ਉੱਥੇ ਟੇਕਾਂਗੇ ਮੱਥਾ। ਅੰਦਰ ਆਪਾਂ ਵੀਡੀਓ ਬਣਾਈ ਨਹੀਂ ਯਾਰ ਵੈਸੇ ਹੀ ਬਸ। ਮਿੱਤਰੋ ਮੱਛੀਆਂ। ਲਓ ਵੀ ਮਿੱਤਰੋ, ਮੱਥਾ ਟੇਕ ਲਿਆ ਆਪਾਂ ਤੇ ਹੁਣ ਆਪਾਂ ਚੱਲਦੇ ਹਾਂ ਕਰਾਂ ਲੰਗਰ 'ਚ ਤੇ ਫਿਰ ਚੱਲਾਂਗੇ ਆਪਾਂ ਠੰਡੇ ਬੁਰਜ। ਮਿੱਤਰੋ ਗੱਡੀ ਆਪਾਂ ਲਾਤੀ ਪਾਰਕਿੰਗ 'ਚ ਤੇ ਇੱਧਰ ਆ ਗਿਆ ਗੁਰਦੁਆਰਾ ਤੇ ਇੱਧਰਲੀ ਸਾਈਡ ਠੰਡਾ ਬੁਰਜ ਆ ਤੇ ਚੱਲਦੇ ਹਾਂ ਹੁਣ। ਵੀ ਮਿੱਤਰੋ ਆ ਗਏ ਗੁਰਦੁਆਰਾ, ਸਾਹਮਣੇ ਠੰਡਾ ਬੁਰਜ ਆ ਤੇ ਇੱਧਰਲੀ ਸਾਈਡ ਦੂਜਾ ਗੁਰਦੁਆਰਾ ਤੇ ਟੇਕਦੇ ਹਾਂ ਹੁਣ। ਜੀ ਮਿੱਤਰੋ ਹੁਣ ਆਪਾਂ ਦੇਗ ਕਰਾਉਣੇ ਆ ਤੇ ਦੇਗ ਕਰਾਉਣ ਗਿਆ ਹੋਇਆ ਮੁੰਡਾ, ਆਪਾਂ ਟੇਕ ਦਿਆਂਗੇ ਮੱਥਾ ਇੱਥੇ ਪਹਿਲਾਂ ਆਪਣਾ ਗੁਰਦੁਆਰੇ 'ਚ ਤੇ ਫਿਰ ਚ ਭੋਰਾ ਸਾਹਿਬ ਗੁਰਦੁਆਰੇ 'ਚ ਤੇ ਫਿਰ ਚੱਲਦੇ ਆਪਾਂ ਠੰਡੇ ਬੁਰਜ ਵੱਲ। ਤੇ ਆ ਮੱਥਾ ਟੇਕ ਲਿਆ ਗੁਰਦੁਆਰੇ ਦੇ ਵਿੱਚ ਤੇ ਹੁਣ ਆਪਾਂ ਚੱਲਦੇ ਹਾਂ ਠੰਡੇ ਬੁਰਜ ਵੱਲ ਤੇ ਦੇਖੀ ਚੱਲੋ ਸਾਹਿਬ 'ਚ ਮੱਥਾ ਟੇਕਦੇ ਹਾਂ ਹੁਣ ਜੀ। ਦੇਖੋ ਉਹਨੇ ਲਓ ਜੀ, ਹੁਣ ਆਪਾਂ ਠੰਡੇ ਬੁਰਜ ਮੱਥਾ ਟੇਕਦੇ ਆਂ। ਕਰੋ ਦਰਸ਼ਨ ਠੰਡੇ ਬੁਰਜ ਦੇ। ਵਾਹਿਗੁਰੂ। ਅੰਦਰ ਮੱਥਾ ਟੇਕ ਲਿਆ ਜੀ, ਹੁਣ ਨਿਸ਼ਾਨ ਸਾਹਿਬ ਤੇ ਮੱਥਾ ਟੇਕਦੇ ਆਂ ਤੇ ਫਿਰ ਹੋਰ ਗੁਰਦੁਆਰੇ 'ਚ ਟੇਕਦੇ ਹਾਂ ਮੱਥਾ। ਮੱਥਾ ਆਪਾਂ ਟੇਕ ਲਿਆ ਤੇ ਦੇਖੋ ਠੰਡਾ ਬੁਰਜ। ਲਓ ਜੀ, ਹੁਣ ਆਪਾਂ ਉੱਥੇ ਮੱਥਾ ਟੇਕਦੇ ਹਾਂ। ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਸੰਸਕਾਰ ਸੰਸਕਾਰ ਹੋਇਆ ਸੀ ਤੇ ਦਿਖਾਉਂਦੇ ਹਾਂ ਤੁਹਾਨੂੰ ਕੀ ਹੋਇਆ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ। ਲਓ ਜੀ, ਆਪਾਂ ਸਾਰੇ ਕਿਤੇ ਮੱਥਾ ਟੇਕ ਲਿਆ ਤੇ ਦੁਬਾਰਾ ਚੱਲਾਂਗੇ ਆਪਾਂ ਸ਼੍ਰੀ ਅਨੰਦਪੁਰ ਸਾਹਿਬ। ਤੇ ਹੁਣ ਗੋਲ ਗੱਪੇ ਖਾ ਲਈਏ, ਚੱਲਦੇ। ਟੋਡਰਮੱਲ ਦੀ ਹਵੇਲੀ ਕੋਲੇ ਆ ਗਏ ਤੇ ਦਿਖਾਉਂਦੇ ਤੁਹਾਨੂੰ ਨੇੜੇ ਤੋਂ ਜੀ। ਦੇਖੋ ਟੋਡਰਮੱਲ ਦੀ ਹਵੇਲੀ।
ਇਹ ਪੜੀ ਟੋਡਰ ਮਲਦਾ ਪਤਾ ਲੱਗ ਜਾਂਦਾ।
ਲਓ ਜੀ, ਦੇਖੋ ਕੰਮ ਚੱਲੀ ਜਾਂਦਾ ਕਹਿੰਦੇ ਹਵੇਲੀ ਦਾ। ਲਓ ਜੀ ਮਿੱਤਰੋ, ਜਾਈ ਜਾਂਦੇ ਤੁਹਾਨੂੰ ਆਪਾਂ ਦਿਖਾਉਂਦੇ ਕਬਰਾਂ। ਤੇ ਇੱਕ ਤਾਂ ਉਧਰ ਆ ਤੇ ਇੱਕ ਆ ਮੂਹਰੇ ਆ। ਤੇ ਮੇਰੇ ਨਾਲ ਨੇ ਦੋ ਚੋਬਰ ਮਗਰ ਆਉਂਦੇ ਆ, ਇੱਕ ਮੂਹਰੇ ਜਾਂਦਾ, ਦੋ ਉਹ ਪਿੱਛੇ ਆਉਂਦੇ ਆ। ਦਿਖਾਉਣੇ ਆ ਤੁਹਾਨੂੰ। ਇੱਕ ਤਾਂ ਹੋ ਸੀ ਮਿੱਤਰੋ, ਉਹ ਦੇਖਦੇ ਜਾ ਕੇ, ਤੇ ਇੱਕ ਇੱਧਰ ਆ ਸੀਗਾ ਵੱਡਾ। ਕਬਰਾਂ ਨੇ, ਪਤਾ ਨਹੀਂ ਕੀ ਕਹਿੰਦੇ ਨੇ ਇਹਨਾਂ ਨੂੰ, ਤੁਹਾਨੂੰ ਕੋਲੇ ਜਾ ਕੇ ਦਿਖਾਉਣੇ ਆ, ਦੇਖੀ ਚੱਲੋ।
ਆਹ ਬੱਟੇ ਜੇ ਬਾਹਲੇ ਆ ਨਾ ਬਾਣਾ ਇੱਥੇ ਨਾ ਯਾਰ।
ਹੋਰ ਕੱਲੀ ਇਸ ਤਰ੍ਹਾਂ ਕੋਲੇ ਜਾ ਕੇ ਦਿਖਾਉਣੇ ਹੁਣ।
ਹੂੰ।
ਲਓ ਜੀ ਮਿੱਤਰੋ, ਆ ਗਏ, ਤੁਹਾਨੂੰ ਕੋਲੋਂ ਦਿਖਾਉਣੇ ਹੁਣ ਚੱਲ ਕੇ। ਪਤਾ ਨਹੀਂ ਕੀ ਚੀਜ਼, ਪਹਿਲੀ ਵਾਰੀ ਆਏ ਆ। ਹਾਂ, ਫਾਰਮ ਦਾ ਕਿਉਂ ਆ? ਆਹ ਫਾਰਮ ਜਾਏ ਪਊਗਾ।
ਚੱਲ ਉਹ ਲਿਖ ਲਿਆ ਉਹ ਫਾਰਮ ਤਾਂ ਫਿਰ ਉਹ ਜ਼ਮੀਨ 'ਚ ਲੱਗਦਾ ਹੋਊ ਕਿਸੇ ਦੀ 'ਚ। ਆ ਫਾਰਮ ਤਾਂ ਸਾਈਡ ਤੇ ਰਹਿ ਗਿਆ ਦੇਖ, ਉਹ ਤਾਂ ਮੰਗ ਰਾ। ਲਓ ਜੀ ਦੇਖੋ, ਅਸੀਂ ਵੀ ਪਹਿਲੀ ਵਾਰੀ ਆਏ ਉੱਧਰੋਂ। ਕਹਿੰਦੇ ਕਬਰਾਂ ਨਹੀਂ ਆ, ਦੇਖਦੇ ਆ ਕੀ ਚੀਜ਼ ਆ, ਦਿਖਾਉਂਦੇ ਆ ਤੁਹਾਨੂੰ ਵੀ ਕੋਲੋਂ। ਹਵੇਲੀ ਟਾਈਪ ਜੀ ਹੈ ਵੀ। ਦੇਖੋ ਮਿੱਤਰੋ, ਦੇਖੋ ਆਹ ਕਬਰਾਂ ਨੇਗੀਆਂ ਇੱਥੇ, ਐਵੇਂ ਕਬਰਾਂ ਬਣੀਆਂ ਹੋਈਆਂ ਨੇ ਚਾਰ। ਇਹਦੀ ਸਾਨੂੰ ਇਤਿਹਾਸ ਤਾਂ ਪਤਾ ਨਹੀਂਗਾ ਤੇ ਬਾਕੀ ਦੇਖਦੇ ਆ। ਦੇਖੋ ਕਬਰਾਂ ਬਣੀਆਂ ਹੋਈਆਂ ਹਨਾ। ਲਓ ਜੀ ਇੱਧਰਲੀ ਸਾਈਡ ਆ ਜਾਂਦਾ ਬੈਕ, ਇੱਧਰ ਵੀ ਕਬਰਾਂ ਨੇ, ਦੇਖ ਸਕਦੇ ਹੋ ਤੁਸੀਂ ਦੋ। ਤਾਂ ਚੱਲਦੇ ਆ ਮਿੱਤਰੋ। ਦੇਖੋ ਹਨੇਰਾ ਹੀ ਹਨੇਰਾ, ਹਨੇਰਾ ਹੀ ਬੜਾ ਪੈਂਦਾ ਤਾਂ ਤਾਂ ਓਏ। ਦੋ ਰਾਸਤੇ ਆ ਗਏ, ਹੁਣ ਕਿੱਧਰ ਜਾਣਾ ਹੈ?
ਐਂ ਚੱਲ ਇੱਧਰ ਪੁੱਛੇ
ਆ ਲੈ ਇੱਧਰ ਦੇਖ ਲੈਂਦੇ ਆ, ਆ ਜਾਓ। ਲਓ ਬਈ ਇਹ ਤਾਂ ਕਹਿੰਦੇ ਇੱਥੇ ਜਾ ਕੇ ਆਏ, ਮੁੱਕ ਗਿਆ ਕੰਮ। ਇੱਧਰ ਹੀ ਚੱਲੋ, ਇੱਧਰ ਤਾਂ ਮੁੱਕ ਗਿਆ, ਇੱਧਰ ਚੱਲੋ। ਚਲੋ ਚਲੋ ਵਾਪਸੀ ਚੱਲੋ ਦੂਜੇ ਪਾਸੇ।
ਹਾਂ ਚਲੋ ਹਾਂ
ਲਾਈਟ ਲਾ ਤੇ ਰੱਖੀ ਹੁਣ, ਲਾਈਟਾਂ ਕਿੰਨੀਆਂ ਲਾ ਲਈਏ, ਦਿਖਾਉਣਾ ਤੁਹਾਨੂੰ ਮਿੱਤਰੋ। ਬਲੌਗ ਤਾਂ ਬਣਾਈ ਜਾਂਦੇ, ਚਲੋ ਸੱਟ ਨਾ ਖਾ ਲਿਓ ਕਿਤੇ ਡਿੱਗ ਜਾਓ। ਲਓ ਜੀ ਦੇਖੋ ਇੱਥੋਂ ਦੀ, ਇੱਧਰ ਵੀ ਦੇਖੋ ਥੱਲੇ। ਚਲੋ ਜੀ ਚਲੋ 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 ਤਾਂ ਹੀ ਚਲੋ। ਲਓ ਜੀ ਇੱਧਰ ਵੀ ਐ ਉਹ ਬਣਾਏ ਹੋਏ ਨੇ ਇਹ ਗੇਟ ਜੇ, ਪਤਾ ਨਹੀਂ ਕਿਵੇਂ ਹਨਾ, ਤਾਂ ਹੀ ਵਾਲੀ ਚੜਾਈ ਆਈ।
ਓਏ ਰੱਖਾ ਸੀ ਗੱਲਬਾਤ ਹੋ ਜੇ ਬੋਲ ਕੇ ਪੁਰਾਣੀ ਹੋ ਜਾਦੋ ਦੇਖਣ ਵਾਸਤੇ ਬੈਲੀ ਤਾਂ ਨਹੀਂ ਆ ਰਿਹਾ।
ਓ ਯਾਰ ਸੁੱਖਾ ਹੁਣ ਹੋਣ ਲੱਗ ਜਾਂਦਾ। ਹੂੰ ਹੂੰ ਹਾਂ ਮੇਰੇ ਤਾਂ ਦਮ ਚੜ ਗਿਆ। ਉੱਪਰੋਂ ਦੇਖੋ, ਉੱਪਰੋਂ ਐ ਜਿਹਾ ਹੈਗਾ ਇਹ ਗੁੰਮਟ ਜਿਹਾ, ਗੁੰਮਟ ਜਿਹਾ ਬਣਿਆ ਹੋਇਆ ਹੈਗਾ ਤੇ ਦੇਖ ਸਕਦੇ ਹੋ। ਤੇ ਤੇ ਨੀਚੇ ਉੱਚਾ ਖਾਸਾ ਹੈ। ਇੱਕ ਹੋ ਸੀ ਮਿੱਤਰੋ, ਤੇ ਉਹ ਵੀ ਦੇਖਦੇ ਆ ਚੱਲ ਕੇ। ਆਹੋ ਜੀ ਕਰ ਲਓ ਕਰ ਲਓ ਫੋਟੋ ਵੀ ਕਰੋ ਕਰੋ। ਆ ਮਿੱਤਰੋ ਕਹਿੰਦੇ ਕਿਲੇ ਬਣੇ ਹੋਏ ਨੇ, ਪਤਾ ਨਹੀਂ ਕੀ ਚੀਜ਼ ਆ ਆਹ। ਹਾਂ ਤਾਂ ਕੁਛ ਪਤਾ ਹੈ ਤੈਸ ਤੂਸ ਹੈ ਓਏ? ਮਾਨ ਲਿਖੋ ਮਾਨਸਾ ਇੱਥੇ, ਮਾਨਸਾ ਲਿਖੋ, ਹੋਰ ਹੁਣ ਹਟੋ ਨਾ। ਲਓ ਜੀ ਲੋਕਾਂ ਨੇ ਖਰਾਬ ਕਰ ਛੱਡਿਆ ਨਾ ਲਿਖ ਲਿਖ ਕੇ, ਦਿਲ ਹੀ ਬਣਾਈ ਜਾਂਦੇ ਨੇ ਸੱਜਰੇ। ਉਹ ਵੀ ਦੇਖ ਕੇ ਆਵਾਂਗੇ ਆਪਾਂ। ਵੀ ਚੱਲਦੇ ਆ ਹੁਣ ਆਪਾਂ ਦੂਜੇ ਪਾਸੇ ਤੇ ਜਾਊ ਕਿਸੇ ਵਾਸਤੇ ਜਾਊ, ਹਨੇਰੇ ਹੀ ਬਾਹਲਾ ਹੈ। ਚਲੋ ਫੋਟੋ ਖਿੱਚ ਲੈਣੇ। ਲਓ ਮਿੱਤਰੋ ਫੋਟੋ ਖਿੱਚੋ ਕਹਿੰਦੇ, ਚਲੋ ਚਲੋ ਫੋਟੋ ਖਿੱਚਦੇ ਆ ਮਿੱਤਰੋ। ਚੱਲਦੇ ਆ ਥੱਲੇ, ਦਿਖਾਉਣਾ ਤੁਹਾਨੂੰ ਫੋਟੋ ਫੋਟੋਆਂ ਕਰ ਲਈਆਂ ਕਹਿੰਦੇ ਮਿੱਤਰੋ। ਕਸੂਤਾ ਹੀ ਹੈ ਕੰਮ ਥੱਲੇ ਤੱਕ, ਇੱਕ ਤਾਂ ਹਨੇਰਾ ਬਹੁਤ ਹੈ। ਓਹੋ ਗਿੱਟਾ ਹੀ ਲਾਈਟਾਂ ਲਾ ਲਓ ਆਪਦਾ ਆਪ ਆਪੋ ਆਪਣੇ ਫੋਨ ਦੀਆਂ ਲਾ ਲਓ ਭਾਈ। ਓਏ ਡਿੱਗ ਪਈ ਸੀ ਓਏ। ਓ ਜੀ ਇੱਧਰ ਤਾਂ ਕਹਿੰਦੇ ਕੁਛ ਹੀ ਨਹੀਂ, ਇੱਧਰ ਤਾਂ ਫੇਰ ਉਹੀ ਕੰਮ ਆ। ਇੱਧਰ ਹੀ ਆਉਣਾ ਪਊਗਾ। ਚੱਲ ਆਇਆ ਓਏ, ਉਹ ਤੇਰੀ ਭੈਣ ਨੂੰ ਹੀ ਡਰ ਲੱਗਦਾ ਆਪਦੇ ਆਪ ਨੂੰ ਓਏ। ਹੋਰ
ਉਲਝੇ ਹੈਗੇ ਕੰਮ।
ਉਹ ਖੜਕਾ ਜਿਹਾ ਕਰਦਾ ਤੂੰ ਓਏ, ਉਹ ਖੜਰ ਖੜਰ ਕਰੀ ਜਾਂਦਾ।
ਉਲਝੇ ਹੈਗੇ।
ਲਓ ਜੀ, ਚੱਲਦੇ ਆਂ ਥੱਲੇ ਆਪਾਂ।
ਹੋਟਲ ਲਾਈਟ ਲੂਟ ਮਾਰ।
ਲਾਈਟ ਆਪਦੀਆਂ ਲਾ ਲਓ ਬਾਈ, ਮੇਰੇ ਤਾਂ ਪੈਰ ਦੁਖਣ ਲੱਗ ਗਏ ਥੱਲੇ। ਉਹ ਢਾਲ ਜੀ ਬਾਹਲੀ ਆੜੀ ਆ, ਡਿੱਗ ਪਏ
ਹੌਲੀ ਹੌਲੀ, ਇਹ ਤਾਂ ਪੌੜੀ ਹੈ ਨਹੀਂ ਬੋਝ ਕੇ।
ਪੌੜੀਆਂ ਨੇ ਦੇਖ ਕੇ।
ਮੈਂ ਤੇ ਲਾਈਟ ਨਾਲ।
ਉਹ ਉੱਪੜੇ। ਲਓ ਜੀ, ਥੱਲੇ ਆ ਗਏ। ਕਹਿੰਦੇ ਦਮ ਬਹੁਤ ਚੜਦਾ ਹਨਾ ਉਹ ਚੜਨ ਤੇ ਤਾਂ। ਹੁਣ ਹੋਦੇ ਚੱਲਦੇ ਆ ਮਿੱਤਰੋ, ਦੇਖਦੇ ਆ ਵੀ ਜਾਵਾਂਗੇ ਕਿ ਨਾ। ਉਤਰਨਾ ਵੀ ਥੱਲੋਂ ਇੱਕ ਤੱਕ ਸੁੱਤਾ ਇਹਦੇ। ਲਓ ਵੀ ਜੀ, ਦਿਖਾਉਂਦੇ ਆ ਤੁਹਾਨੂੰ। ਆਹ ਥੱਲੇ ਵੜ ਗਏ ਹੁਣ, ਕਹਿੰਦੇ ਉਸੇ ਚੀਜ਼ ਦੇ ਕਬਰਾਂ ਨੇ, ਪਤਾ ਨਹੀਂ ਕੀ ਹੈ ਥੱਲੇ, ਨੇੜੇ ਹੀ ਨੇੜਾ ਹੋਵੇ। ਲਓ ਜੀ, ਆਨੰਦਪੁਰ ਨੂੰ ਜਾਈ ਜਾਂਦੇ ਹੁਣ ਆਪਾਂ ਤੇ ਆਨੰਦਪੁਰ ਜਾ ਕੇ ਦਿਖਾਉਣੇ ਤੁਹਾਨੂੰ। ਲਓ ਜੀ ਮਿੱਤਰੋ, ਆਪਾਂ ਪਹੁੰਚਣ ਵਾਲੇ ਆ ਆਨੰਦਪੁਰ ਸਾਹਿਬ ਤੇ ਥੋੜਾ ਟਾਈਮ ਰਹਿ ਗਿਆ ਬਸ, ਥੋੜੇ ਟਾਈਮ ਤੱਕ ਪਹੁੰਚ ਜਾਂਗੇ। ਪੰਦਰਾਂ ਕਿਲੋਮੀਟਰ ਰਹਿ ਗਿਆ ਮੇਰੇ ਹਿਸਾਬ ਨਾਲ। ਜੀ ਮਿੱਤਰੋ, ਆਪਾਂ ਆ ਗਏ ਹੁਣ ਆਨੰਦਪੁਰ ਸਾਹਿਬ ਤੇ ਹੁਣ ਆਪਾਂ ਲੈਨੇ ਕਮਰਾ ਕਮਰਾ ਪੈਨੇ ਆ ਫਿਰ ਆਪਾਂ ਹੁਣ, ਤੇ ਤੜਕੇ ਟੇਕਾਂਗੇ ਮੱਥਾ ਤਾਂ ਹੁਣ ਆਪਾਂ। ਆਨੰਦਪੁਰ ਆਪਾਂ ਪਹੁੰਚ ਗਏ ਭਾਈ। ਮਿੱਤਰੋ, ਹੁਣ ਆਪਾਂ ਲੈਨੇ ਜਾ ਕੇ ਕਮਰਾ ਹਨਾ, ਪਾਵਾਂਗੇ ਜਾ ਕੇ ਹਨਾ ਹਨਾ ਤੜਕੇ ਨਹਾ ਨੂੰ ਕੇ ਮੱਥਾ ਟੇਕਾਂਗੇ।
ਤੜਕੇ ਸੁਨੇਹਾ ਉੱਠਾਂਗੇ ਚਾਰ ਵਜੇ।
ਹਾਂ, ਚਾਰ ਵਜੇ ਉੱਠ ਕੇ ਮੱਥਾ ਮੁੱਥਾ ਟੇਕਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ, ਕਰਾਵਾਂਗੇ ਦਰਸ਼ਨ ਗੁਰੂ ਘਰ ਦੇ। ਤੇ ਹੁਣ ਕਮਰਾ ਲੈ ਲਿਆ, ਦਿਖਾਉਂਦੇ ਤੁਹਾਨੂੰ ਕਮਰੇ 'ਚ ਚੱਲ ਕੇ ਆਪਾਂ। ਆਪਾਂ ਰੂਮ ਲੈ ਲਿਆ ਸੀਗਾ, ਅਠੱਤਰ ਅਠੱਤਰ ਨੰਬਰ ਰੂਮ ਮਿਲ ਗਿਆ ਆਪਾਂ ਨੂੰ। ਆਪਾਂ ਜਾਂਦੇ ਹਾਂ ਹੁਣ ਰੂਮ 'ਚ ਤੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਲਓ ਵੀ ਮਿੱਤਰੋ, ਖੋਲ ਰੂਮ ਕਰਾਂ। ਦਸ ਜਾਣੇ ਆਪਾਂ ਪੈ ਜਾਂਗੇ ਦਸ ਚ। ਠੀਕ ਆ ਓਏ, ਪੈ ਜਾਂਗੇ, ਇਹਦਾ ਵਾਧੂ ਆ ਲਾਈਟਾਂ। ਲਓ ਜੀ, ਆਹ ਰੂਮ ਆ ਮਿੱਤਰੋ, ਦੇਖੋ ਵਧੀਆ, ਦੋ ਚਾਰ ਬੈੱਡ ਨੇ, ਦੋ ਆਹ ਸੀ, ਦੋ ਉਹ ਸੀ ਬੈੱਡ। ਉਹ ਜੀ ਮਿੱਤਰੋ, ਆਪਣੇ ਨਾਲ ਕਹਿੰਦੇ ਪੋਪਟ ਹੋ ਗਿਆ ਸੀ ਕਹਿੰਦੇ, ਤੇ ਹੁਣ ਆਪਾਂ ਨੂੰ ਮਿਲ ਗਿਆ ਕਮਰਾ ਨੰਬਰ ਮੇਰੇ ਵੀਰੋ ਤਿਰਾਸੀ, ਕਹਿੰਦੇ ਤਿਰਾਸੀ ਨੰਬਰ ਕਮਰਾ ਮਿਲਿਆ। ਪਹਿਲਾਂ ਜੀ ਟੂਟੀ ਟਾਟੀ ਚੱਲਦੀ ਨਹੀਂ ਸੀ ਕੋਈ ਯਾਰ, ਪਾਣੀ ਗਰਮ ਆਉਂਦਾ ਨਹੀਂ ਸੀਗਾ। ਇਹਦਾ ਦੇਖਦੇ ਗੀਜ਼ਰ ਚਲਾਇਆ ਹੋਇਆ ਵੀ ਪਾਣੀ ਤੱਤਾ ਆਊ ਕਿ ਨਾ, ਤੇ ਫਿਰ ਦੇਖਦੇ ਹਾਂ ਕੀ ਕਰਦੇ, ਲੰਗਰ ਲੰਗਰ ਛਕ ਕੇ ਆਉਂਦੇ ਹਾਂ ਫਿਰ ਤੇ ਦਿਖਾਉਂਦੇ ਹਾਂ ਤੁਹਾਨੂੰ ਜੀ। ਹੁਣ ਆਪਾਂ ਰੂਮ 'ਚੋਂ ਆ ਗਏ ਤੇ ਨਹੀਂ ਤਾਂ ਆਪਾਂ ਚੱਕ ਕੇ ਲਿਆਉਣਾ ਗੱਡੀ 'ਚ ਸਮਾਨ। ਇੱਧਰ ਦੇਖੋ ਦੁਕਾਨਾਂ ਦੁਕਾਨਾਂ ਲੱਗ ਰਹੀਆਂ ਨੇ, ਤੇ ਹੁਣ ਆਪਾਂ ਚੱਕ ਕੇ ਲਿਆਉਣਾ ਗੱਡੀ 'ਚ ਸਮਾਨ, ਤੇ ਕਹਿੰਦੇ ਹੁਣ ਆਪਾਂ ਚੱਲਦੇ ਹਾਂ ਲੰਗਰ ਛਕਣ। ਕਹਿੰਦੇ ਆਓ ਚ ਆ ਗਏ, ਲਿਫਟ ਚ ਆ ਗਏ, ਕਹਿੰਦੇ ਲਿਫਟ ਤੇ ਜਾਵਾਂਗੇ, ਕਹਿੰਦੇ ਲਿਫਟ ਤੇ ਜਾਵਾਂਗੇ। ਉਹ ਸਾਡਾ ਬੰਦਾ ਬਾਹਰ ਰਹਿ ਜਾਂਦਾ ਇੱਕ। ਲਓ ਜੀ,
ਓਏ ਨਾ।
ਚੱਲ ਚੱਲ, ਤੁਸੀਂ ਕਿਹੜਾ ਦਾਲ ਚੱਲੋ।
ਮਿੱਤਰੋ, ਲੰਗਰ ਛਕ ਲਓ ਤੇ ਆਪਾਂ ਖਾਣੇ ਲੰਗਰ, ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲ। ਮਿੱਤਰੋ, ਅੱਜ ਦਾ ਵਲੌਗ ਆਪਾਂ ਉਰੀ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ। ਤੇ ਹੁਣ ਆਪਾਂ ਜਾ ਕੇ ਪੈਨੇ ਆ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।